ਸੋਚ ਸੂਤ ਨ ਹੋਵੇ ਜੇ ਸੂਚੀ ਲਖਵਾਰ ਚੁੱਪੇ ਚੁੱਪ ਨ ਹੋਵੇ ਜੇ ਲਾਇ ਰਹਾ ਲਿਵਤਾਰ ਭੁਖਿਆ ਭੁਖ ਨਾ ਤਰੀ ਜੇ ਬੰਨਾਂ ਪ੍ਰੀਆ ਪਾਰ ਸਹਸ ਸਿਆਣ ਪਾਲਖ ਹੋਏ ਤਾਂ ਇਕਾਲ ਕਿਵ ਸਤਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਣ ਕਾ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਣ ਜੀ ਹੁਕਮ ਲੈ ਵਿੜਿਆਈ ਹੁਕਮੀ ਉੱਤਮ ਨੀਚੋ ਹੁਕਮ ਲਿਖ ਦੁਖ ਸੁਖ ਪਾਈ ਹੈ ਇਕ ਨਾ ਹੁਕਮੀ ਬਖਸ਼ੀਸ਼ ਕਮੀ ਸਲਾਪ ਭਈ ਅੰਦਰ ਹੋਏ ਆਪੇ ਆਪਣ ਕਾ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਣ ਜੀ ਹੁਕਮ ਲੈ ਵਿੜਾਈ ਹੁਕਮੀ ਉਤਮ ਨੀਚੋ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ਼ ਕਮੀ ਸਲਾਮ ਪਹਾਈਐ ਹੁਕਮੰਦਰ ਸਭ ਕੋ ਬਾਹ ਰੁਕ ਨ ਕੋਏ ਨਾਨਕ ਹੁਕਮੈ ਜੇ 부ਝੈ ਤਾ ਹੁਮੈ ਕਹਿ ਨ ਕੋਏ ਗਾਵੇ ਕੋ ਤਾਣ ਹੋਇ ਕਿਸੈ ਤਾਣ ਗਾਵੇ ਕੋ ਦਾਤ ਜਨਨਿ ਸ਼ਾਨ ਗਾਵੈ ਕੋ ਗੁਣ ਵਡਿਆਈਆਂ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਧ ਗ੍ਰੀਤਨ ਖੇ ਗਾਵੈ ਕੋ ਜੀ ਲੈ ਫਿਰ ਦੇ ਗਾਵੈ ਕੋ ਜਾਪੈ ਦਿਸੈ ਦੂਰ ਗਾਵੈ ਕੋ ਕਰਹ ਦੂਰ ਪਤਨੀ ਰਵਤੂ ਕਰਥੇ ਕੂਟੀ ਕੂਟ ਜੰਦਿਲਿ ਨੁਕ ਪਾਇ ਬੰਦਰ ਕੰਖਾਇ ਮੇ ਹੁਕਮ ਚਲਾਇ ਨਾ ਲਿਸੈ ਬਿਪਵਾਹੋ ਸਾਚਾ ਸਾਹਿਮ ਸਨਾਈ ਭਗਤਿ ਬਹੁ ਵਰ ਅਖੰਗ ਗੱਦੀ ਰੀ ਦੋਤ ਦੇ ਦਰਤਾ ਦੀ ਅਕੀਅਤ ਸੈਦਰਵਾ ਮੋਹ ਕੀ ਬੋਲੀਆਂ ਜਸਤ ਪਿਆਰ ਮਤਵੇ ਲਰੋ ਮੜਾਈ ਵਿਚਾਰ ਅਨਾਂ ਪਾਦਰੀ ਮੋਵਾ ਅਨ ਇਹ ਵਾਣੀ ਹੈ ਸਭ ਦੇ ਸਤਿਆ ਥਾਯਾ ਲੈ ਕਿਤਾਂ ਦੇ ਆਪ ਆਪ ਵਿੱਚੋਂ ਦਿਨ ਸਵੇਰ ਆਪ ਪਾਣ ਬੱਲਿਆ ਨੇ ਨਿਨੋ ਬੱਲ ਸਈਆ ਮਨ ਰਖੇ ਆਪ ਪਰ ਸੁਖਾਇ ਜਏ ਮੁਖ ਨਾਦਨ ਮੁਖ ਬੇੰਗੁਨ ਕਦੇ ਸਮਾਏ ਜੁਰੁਰ ਕੋ ਨਗ ਪਾਦ ਬਿਮਾ ਜਿਹੋ ਨਰਕ ਨਾ ਨਰਕ ਨੋਈ ਗੋਨ ਦੇ ਬਾਈ ਛੋ ਨੋਈ ਬਤ ਤੋ ਮੈਂ ਸੁਨ ਰਹੀ ਇਹ ਨਰਮ ਨਰਮ ਨੀ ਨੋ ਕੋਈ ਇਸ ਦੇ ਦੁਬਾਰਾ ਮਾਗੂਨ ਲਈ ਅਭੀਦਨ ਬਰਮਾਨਕ ਕੀ ਸੁਣੀ ਗੁਰਾਂ ਤੇ ਡਾਈ ਸਭਾ ਦਿਨ ਕਤਤਾ ਹੋ ਉਸਨ ਜੈ ਜਿਲ ਕਨੀ ਤਬ ਸੁਣੀ ਹੋ ਇਹ ਨਾੜ ਪਣੀ ਨੋ ਲੈ ਕੋਈ ਮਾਉ ਕਤਿ ਦੇ ਦੇ ਨਾਮ ਬੇਵਰ ਨਾਮ ਕਿੰਨਾਂ ਲੰਕਾਂ ਗੋਸਿ ਦੋਸਰੇ ਨਾਮ ਨੂੰ ਗੁਣਮਨ ਕਰ ਗੁਣਮਨ ਹੁੰਦੇ ਤੇ ਆਉ ਹੋਇ ਨਾ ਸੇ ਸੁਣ ਕੋਈ ਪਰ ਉਹਨਾਂ ਸਿਰਪੇ ਸਮਾਲ ਸੁਣਾ ਤੋਕਾ ਸੁਣਾ ਨੀ ਪਲ ਸੁਣਾ ਪੋਨ ਸੇ ਕਾ ਅਨੁਭਗਤਾ ਸਦਗਾ ਸੁਰਨ ਦੁਖਾ ਕਾ ਨਾਸ ਅਸਰ ਮਨੰਦਨ ਸੁਨੰਦਨ ਜੋਤ ਤੰਬੀ ਰ ਆਪਣੇ ਸਾਥ ਸਮਰਵੇ ਨੰਨ ਗਰਨ ਸਦਗਾ ਦੁਪਾਤਨਾ ਮੈ ਤੁ ਹੋ ਗਿਆ ਸੁਣਾ ਕਾ ਨਾ ਪੜਾ ਮਾਨ ਸੁਣਾ ਸੇ ਹਾਂ ਨਾਨਕ ਦਾਸ ਨੰਦੂ ਪੱਕਾ ਸੁਸਨੇ ਸਾਨੂੰ ਪਿਆਸ ਨੇ ਸੇ ਪਾਚਾ ਸੋਨ ਦੇ ਪਾਗਰੋ ਉਸਨੇ ਹਵਾ ਗਾਓ ਨਾਨਕ ਭਗਤ ਸਾਰਾ ਸੰਪੱਕਾ ਮਨ ਕਹੀ ਲਾਇ ਕੋ ਬਸਸਾ ਭਗਤ ਕਲਮ ਨਾਰ ਮੰਗਾ ਵੇਰ ਹੈ ਸਨੋ ਇਨਹੂਦ ਜੇ ਤੋ ਮਨ ਰਣ ਹੋਏ ਮਨ ਰਤੋ ਆਨ ਬਦਨ ਸੋਕੀਦਾ ਮਨ ਮੋ ਤਾਨ ਨਾ ਕਰ ਮਨ ਤਰਨ ਜੈ ਸਾਮਨਜਨ ਹੋਏ ਕੋ ਮੋ ਜਾਨ ਕੋ ਮਨ ਮਰ ਰਾ ਪੋਏ ਮਨ ਸੋਟੇ ਮਨ ਕੰਤਲਾ ਪੰਨ ਬੰਦ ਜੀ ਸੰਬੰਧ ਸਨਮਜ ਹੋਏ ਜੇ ਤੋ ਮਨ ਜਾਨ ਕੋ ਮਨ ਪਰ ਮੋਕਰ ਮਨ ਕਰ ਤੋ ਮਨ ਕਰੂ ਜੀ ਕੋ ਮਨ ਕੋ ਨਿਕਰਨ ਹੋਏ ਜੇ ਮਰਾਨ ਹੋਏ ਪੰਚ ਵਾਣਾਂ ਪਲਾਂ ਪੜ ਪਾ ਵੇਰ ਗਮਨ ਦੰਦ ਜੈ ਸੋ ਰਾਨ ਪੰਚਾ ਦੇ ਕਾਨ ਕੋ ਗਲ ਕਰਤੇ ਕਨਾ ਮਾਰ ਔਰ ਤਨ ਦੇ ਕਬੂਤਸ ਪੋਕ ਤਬ ਕੇ ਦੰਦੂ ਇਹ ਉਹ ਜਦੋਂ ਸਤਾਰਨ ਲਕਰੀ ਪਾਦੀ ਹੋਰ ਉੱਪਰ ਸਾਰਾ ਡੋਰੀ ਰੰਗ ਦਾ ਉਸ ਨਿਕਟ ਜਾਮੇ ਹੋਇ ਇਕਰੇ ਤਰਹ ਹੋ ਕਿ ਤਾਣ ਸਤ ਰੂਪ ਇਹ ਤੇ ਬੋਤਨ ਦਾ ਸੌਤ ਪੂਰਤ ਹੋਇ ਜੇ ਤੁਮ ਕੋ ਮੈਂ ਚਾਹੁੰਗਾ ਦੇ ਆ ਦਵਾਈ ਕੋ ਦੁਪਰ ਸਪੈਸ਼ਲ ਕਰਨ ਦਾ ਆਸਮਨ ਕੋ ਆਸਾਂ ਪੂਜਾ ਅੰਗਾਂ ਪਾਉ ਸਤਦੰਤ ਮੁਕਦਮੇ ਪਾਸਮਦੋ ਮੇਰਾ ਦਸ ਪਤੰਗਾਂ ਚ ਸੰਗੀ ਸੰਧਾਰ ਸੰਗ ਸੋਮੋ ਬਖਸਾ ਸੁਮਨ ਲਾਇਆ ਕੋਦ ਕਰਨਾ ਵੀ ਪਰਨਵਾ ਦੋ ਬਸ ਸੰਬੰਧਕਾ ਸੰਪੰਨ ਨੰਬਰ 7 ਹੋਰ ਖੰਕੋਦ ਨੰਬਰ ਨੂੰ ਉਸ ਨੂੰ ਕਰਦਾ ਹਾਂ ਸਾਲ ਬਰਿਆ ਆਪਣੀ ਸੰਪਤੀ ਪੱਤਰ ਸੰਖਿੜਾ ਕੁੜੀਆ ਸੰਖ ਕਲਨੇਸ਼ ਮਕਾ ਸੰਧਿ ਪਾ ਨੰਕ ਚਾਰੀ ਤਾਰ ਭਗਵਾਨ ਦੇ ਘਰ ਹੋਮ ਪਸੰ ਲਿਖਾਰ ਤੂੰ ਜਸਮਦ ਸੰਖ ਨਾਮ ਸੰਗਾਵ ਗੰਮ ਸੰਖ ਲੋਸ ਸਰਬ ਹੋਈ ਤੇ ਨਾਮ ਪ੍ਰੀਤ ਪ੍ਰੀਆਂ ਦੀ ਤੁੰਗ ਅਪਰੇਖਣ ਬੋਲ ਮਾਨ ਪ੍ਰਸਲੋਗ ਕਣ ਤੇ ਚਨਾਏ ਜਿ ਪਰਮਾਣਿ ਪਾਏ ਅਤ ਚਨਾਵ ਨਵ ਨੰਕ ਤਾ ਉਰਗੰਗੋ ਅਰੁਰ ਨਰਮੀ ਪਰ ਦੂਤ ਪਸਾਂ ਚੋਲੀ ਪਾਉਂ ਸਦਨਗਰ ਤੀਆ ਤੁੰਦੇਵਾਂ ਇੰਤੂ ਤੇ ਤੁਸੀਂ ਗੁੱਤੀ ਪੋਈ ਦੇ ਸਾਭੀ ਹੋਈ ਲੱਤ ਪਪਾ ਤੰਗਰ ਨੂੰ ਪਰੰਗ ਨਹੀਂ ਪਾਇਕਣਾ ਹੈ ਪਕਰ ਨੌਰੇ ਖਲੇ ਜਾਓ ਆਪੀ ਨਹੀਂ ਆਓ ਨਾ ਖੁੱਲੋ ਤੀਰ ਜ ਮਿਕੋ ਅਗਰ ਕਰਾਂ ਉਸਿਆ ਮਨਿਆ ਮਟਾਉਤ ਗਤ ਮਾਉ ਸਭ ਤੇਰੇ ਨਾਂ ਕੋਈ ਬਿੜਮੁਖੀ ਤੇ ਭਗਤਾਂ ਹੋਈ ਸਪਤ ਪਾਣੀ ਮਾਉ ਸਸੰਦੰਤ ਕੰਨੋ ਲਗਨ ਗੰਗਾਂ ਸ੍ਰੀ ਮਹਾਰੂ ਦਾ ਬੇਨਾਮ ਨਾਮ ਤੇ ਉਰੇ ਗਰਾਉਂਡ ਤੋਂ ਪਾਣੀ ਦੀ ਲਿਖਣ ਦੇ ਕੋਰਾ ਜੋ ਜਾਨਤ ਮੰਕੀ ਜਗਤਿ ਸੁਪਨ ਸੰਪਨ ਸੂਰਕ ਸਲਿਉ ਨਿਨ ਨਾਨਕ ਕੰਨੋ ਕੋ ਪੁਰਸਨ ਡਰੁ ਭੁਡਿ ਨਹੀ ਤਕੂਏ ਨਾਨਕ ਜਿਕੋ ਤੁਧਨ ਲਗਨ ਸੂਰ ਪਾਲ ਹਸਨ ਦਾ ਸੂਰ ਪਤਿ ਦੇਹਨ ਕਾ ਸਾਰੇ ਤਿਬਾਂ ਸੁਤਾਤਿ ਲਖੁ ਤੰਗਿਆ ਬਿਲਾਸ ਨਾਨਕ ਆਪਣੇ ਆਪ ਸਲਾ ਸਲਾ ਇਸ ਸਾਈਆਂ ਦੀਆਂ ਤੱਕ ਪਸੰਦੀ ਗੇ ਸੁੰਦਰ ਸਤ ਸੁਨੰਦਰ ਸਤਿ ਮਲਤਨ ਕਿਲੇ ਦਲਨੋਂ ਪਨੀਰ ਨੋਂ ਸੰਤ ਸ੍ਰੀ ਅਨੰਤ ਅਨੰਤ ਦਿਨ ਤੋਂ ਲਿਕਨ ਸੰਤੰਤਰ ਤੋਂ ਮੰਦੋਂ ਉਤੰਤਰ ਪਰ ਮਰਤਿਬਲਾ ਤੇ ਫਿਰ ਤੋਂ ਪਈ ਜਾਏ ਇਹ ਹੋਣਾ ਕੋਈ ਬੱਤ ਨਹੀਂ ਹਵਤਾਵੇ ਅਸੰਤ ਹੁੰਦੇ ਗੁਰ ਚ ਨਾ ਦੂਜਾ ਇੱਕੀ ਸੰਪੂਰਨ ਸੂਤ ਇਹ ਰੱਪ ਦਾ ਨਾ ਪਾਉ ਨਾ ਕਰੀਂਦਾ ਬਾਕੀ ਚਾਰੇ ਬਤਤ ਨਾ ਆਇ ਕਿਤੇ ਮੋਰ ਪਰ ਨਿਆਨ ਨਹੀਂ ਵਿਚਾਰ ਕਿਲੇ ਫਾਪਰਕਾਰ ਕਿਤੇ ਅਲੰਗ ਪਾਇਤੇ ਮੁਰਖ ਕਾ ਗਏ ਤਿਆ ਦੋ ਪੁੱਤਰ ਦੇ ਦਾਰੀਬਾ ਬਲਤਸੀ ਹਣ ਕੋਈ ਪੁਰਖ ਕਾ ਕੋਈ ਇਹ ਹੋਏ ਕੰਪਾਈ ਉਡਾਨ ਤਿਆ ਹੁਕਾਇਨ ਪਦੇ ਦੇ ਅਤੇ ਕਿਕੇ ਨੋਬਸਲਾ ਮਾਨੁ ਪਗਾਂ ਵਿੱਚ ਆਉ ਹੋ ਮਨੁ ਮਨੁ ਬਾਰ ਅਮੁਲ ਪਾ ਸਮੇ ਮਨੁ ਮਨੁ ਬੁਤਲ ਪ੍ਰਵਾਨੁ ਚੀਨ ਨਾ ਅਮੁਲ ਰੰਗ ਮੰਡਲ ਕੰਡਾ ਲਲ ਕਰੀ ਟਟਾ ਕਾ ਰਕਿਆ ਨੋ ਕਨ ਕੰਡਾ ਕਾ ਕਿਲਾ ਬਿੰਦ ਆਖਾ ਇਸਰ ਅਤ ਸਿ ਤਤ ਕੀ ਤੇਗੋ ਮੈਦਨ ਕਰੀ ਆਖਾ ਤੁਰਨਲ ਮਨਸੀ ਕੇ ਤੇ ਆਪ ਬਾਏ ਦੇ ਡਾਏ ਤੇ ਟੁੜੇ ਆਖਨ ਸੱਤਰੀ ਕੇ ਬਾਤਿ ਬੋਈ ਨਾ ਸੱਚ ਦੇਖੋ ਗੋਲਿਆੜ ਤੁੰਡਸਾ ਵਰੰਗ ਬਾਰ ਸੋਧਿ ਹਾ ਸੁਖ ਤੇ ਬੈ ਬਸਲੇ ਅਤੇ ਨਦਨ ਕਲਾਕੀਤ ਬਾਰੇ ਕਿਤੇ ਰਗ ਬੇਖੀਨੋ ਕਿਤੇ ਗਵਨਾਰੇ ਆਉਣ ਤੋਂ ਕੋਣ ਲੇਸ ਕਲੈਟਰ ਦੰਦਾਰੀ ਬਾਰੇ ਗੋਤ ਟਿਰਾਨ ਲੇਖਨ ਜਾਰੀ ਹੈ ਸਰਮਨ ਸਿੰਘ ਸੁਖਮਨ ਸਵਰ ਬਾਰੇ ਅੰਦਰ ਅੰਦਰ ਸੋਟੇ ਨੋਲੇ ਪਾਲ ਸਮਾਜ ਦੇ ਅੰਦਰ ਭਾਵਨ ਸੁਧਿਚਾਰੇ ਭਾਵਨ ਜੀ ਦੀ ਸੰਪਤੀ ਦਾ ਵੀ ਕਮਨਤਰ ਜੁਗੋ ਵਿਨਾ ਨਾਲ ਪਾਣ ਮੋਨ ਤਦਾਮਸ਼ਟਰੀ ਗਵਨਪਤੀ ਅੱਧਿ ਹੋਲੇ ਅਬਦੋਦ ਮਲਸੂਰ ਕਾਂਚਾਰੇ ਪਾਲ ਕੰਡ ਮੰਡਲ ਵੱਡਾ ਕਖੇਾਰੇ ਸੇ ਨੂੰ ਮਾਉ ਤੇਰੇ ਬਦਸਲੇ ਹੋ ਤੇਰੋਂ ਸੇ ਮੇਰਾ ਨਾਮ ਨਾ ਚਾਹੀ ਸੋਈ ਸੋਈ ਦਾ ਸਾਂਸ ਜਰੀ ਨਹੀਂ ਹੈ ਰਹੀ ਹੁਸੀ ਬਨਨ ਸਿਤਨਦ ਨਾ ਚਾਹੀ ਅੰਧੇ ਰੱਖ ਕਰਮ ਸੇ ਮੇਰਾ ਬਾਣੀ ਕੋ ਕਰ ਤੀ ਤਰਣਾ ਜਿੜਿਆਰੀ ਬਹੁਤ ਪਾਵ ਸੁਖ ਸੀ ਨਾ ਕਰਦਾ ਰੇ ਸੋ ਪਤਸਾ ਬਸ ਨਾਮ ਬਨਦਾ ਮੁੰਡਾ ਸੰਭੂ ਸਰਮੁਤਲੀ ਆਂਦੀ ਰੂਤ ਕਿੰਤਾਲ ਪੜੀ ਕਾਇ ਜੁਗਨਵਤੀ ਪੰਜਲਮਤੀ ਜਿਦਰ ਜੀਤ ਦੇਸ ਸਰਦ ਸੁਤ ਨਿਰ ਨਦਨ ਹਦ ਜੁਦ ਕੋ ਜੀਸੂ ਉਦਗੰਦੰਡਾ ਬੋਜਨ ਆਪਨੀ ਸ਼ਬਦ ਕੇ ਸਦਾ ਵਰਸਤ ਸੰਯੋਗ ਜੋ 2004 ਲਿਖਿਆ ਪਬ ਜੈ ਸਤਿ ਆਦਿ ਨਾਦ ਗੁਰੂ ਕੋ ਰਾਮਾਇਣ ਲਿਖਤ ਬਾਣ ਇੱਕ ਸੰਸਾਰੀੰਨ ਇਕਲਾਈ ਦੀ ਬਣ ਜਿਹਦੇ ਸਭ ਪਹਿਲਾ ਜਨਮ ਆੜ ਉਹ ਵੇਖਾ ਹੁਣ ਨਵਾਂ ਪਤਾ ਆਦਿ ਨੰਨੋ ਤਾ ਜੁੜੀ ਸਸਮੋਲੇ ਦਾ ਅਰਥ ਲੋਕ ਚਾਰ ਕਰ ਕਰਨ ਹੋ ਹਾਮਸੇ ਸੱਚਾ ਹਰੇ ਜੈਸੋ ਆਦਿ ਨੰਨੋ ਗੁਰੂ ਕੋ ਵਿਸ਼ ਇੱਕ ਤੋਂ ਦੀ ਪਾਵਰਫੁਲ ਨੁਕੀਸ਼ਾ ਇਕਨੋਮਿਕ ਦੀਸ ਇਹ ਰਾਹ ਪੜੀਆਂ ਪੜੀਆਂ ਵਿੱਚ ਸੰਗਲਕ ਕੀ ਨਾਨਕ ਨਿਪਟਿਆ ਉਡੀਕ ਲਈ ਸਤੂਰ ਤਨ ਤੂਰ ਨਮਨੋ ਹੋਰ ਨਾਮ ਦੂਜੋ ਨਾਮ ਨਮਨ ਸੂਰੋਸੀ ਅਨੁਚੋਰਤੀ ਚਾਹ ਲੋਕ ਕੋਈ ਆਪਣੀ ਥੋੜੀ ਰੂਪਤੀ ਵਰ ਬਣੀ ਨੀ ਬਾਲ ਵਿਚਤੀ ਖਾਤੀ ਨਸ ਤਸਵੇਤ ਜੀ ਜੁ ਕੀ ਗਤ ਨਾਮਿਕੰਤਾ ਕਹਿੰ ਗੁਜਰਾਤ ਸਚਾ ਤੁਸਰਾ ਤਸਤ ਪ੍ਰਣ ਕਰਨਾ ਅਤ ਪਾਈ ਉੱਤੇ ਨਾਮ ਨਿਰਜਾਇ ਧਰਮ ਕੰਪਾ ਧਰਮ ਗਣਖਪਕ ਪ੍ਰਮੋਕ ਤੇ ਬੰਡ ਸਟ ਇਹ ਤੁਨ ਮੇਸ ਕਿਤੇ ਨਿਕਾੜਦੀ ਉਪਰਮ ਤੇ ਯਹਾਂ ਪੁਨੇ ਰੇ ਤੇ ਤੂ ਦੇਸ਼ ਕੇ ਮਨ ਹੋਈ ਤੇ ਮਰੇ ਕਿਤੇ ਸਭ ਨਾਮ ਤੇ ਕਿਤੇ ਦੀ ਕਿਤੇ ਗਾਮਨ ਕਿਤੇ ਤੁਸ ਕਿਤੇ ਆਪਣੀ ਕਿਤੇ ਬਾਣੀ ਕਿਤੇ ਪਦ küü teha , sobis õige , ilusat õhtut ! ਨਾਮ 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 ਕੋ ਨਾਮ ਫਰਮਖੁਦੀ ਬਾਣੀ ਪਿਤਾ ਕਾਟੀ ਆਪਣੋ ਅਤੰਦ ਲਾਖਨ ਜਾਇ ਬੋਕਰਿਛਤ ਤੈ ਤੜੀਆ ਤੋ ਮਾਤਮਾ ਬੁਦ ਤੈ ਤੜੀਆ ਸਾਨਸਨ ਕੀ ਸੁਦਾ ਬ੍ਰਹਮੰਡੀ ਜੋ ਤੈ ਹੁਨ ਕੋ ਤੋ ਨਾਮ ਬਰਸੂ ਮੇਰਾ ਹੁਦ ਤੈ ਤੋ ਚਰਮਾ ਮਹਿੰਤਾ ਤੁੰਕਿੰਦਾ ਨਾ ਕਾ ਗੀ ਅੰਦਰੋਂ ਜੈ ਨਾ ਹਕਤਵਸਾ ਕੇ ਤਨੁ ਸਮਸੂਏ ਤਦੋਂ ਚਰਨ ਕੌਰ ਕਿਰਨਾਲ ਅੰਡਰ ਅੰਡਰ ਜੀ ਕੋ ਕਤੰਦ ਗੁਲੂਵਾਰ ਜਿਦੋਂ ਕਮ ਪਹਿਲਾ ਰੇਤਵੰਤ ਚਾਤ ਨਾਨਕ ਨਾ ਪ੍ਰਸਦ ਪਰਾ ਕ੍ਰਿਸ਼ਨ ਨੰਦ ਇਕ ਤਾਰ ਪੌਪਲਾ ਤਪ ਤਾ ਪਨੋਲ ਤਲ ਜਨੋ ਵਰਤ ਕਮਨਾਰ ਆਂਧਨਰੀ ਨਦਰਨਾਨ ਕੋ ਵਰਤਮਨ ਮਾਨਤਰੀ ਨਦਰ ਹਾਲੋ ਪਵਨ ਗੁਰੂ ਤਾਨੀ ਤਾ ਮਤਦਰ ਮਤ ਤਰਾ ਤੇ ਆਇਆ ਚੰਦੀਆਂ ਉਤਰ ਦੂਤਨੀ ਆਪਣੀ ਕੀ ਰਤੂ ਜਿਨੇ ਨਾਮ ਦਾ ਗ੍ਰਿਸ਼ਕ ਤਲ ਨਾਨਕ ਦੇਵ ਕੁਦਲੇ ਕੀ ਸ਼ੁਦੀ ਨਾਲ ਨਾਮ ਕੀ ਆਇਆ ਗੈਰਸਕਲ ਨਾਨਕ ਦੇ ਮਕੂਦਲੇ ਕੀਤੀ ਸ਼੍ਰੀ ਨਾਲ ਏਕ ਓਕਾਰ ਸਤਨਾਮ ਧਰੋ നേരോ രണ്ടും സംഗൃഹ രൂപ സ്വഭാവം ഓർത്ത് വാസ്തു ഹരിസ നോടോസി ടോടോ ਇਸ ਦੀ ਬਾਤ ਤੋਂ ਹੈ ਤੁਹਾਨੂੰ ਇਹ ਹਾਲ ਤਾਂ ਪੁਨਿਆ ਬਖਨਾ ਤੇ ਦਿਨ ਨਾ ਪਾਰ ਸਸ ਸਨ ਪਾਰ ਖੋਏ ਅਨ ਨਰ ਲੈਣਾ ਇਸ ਜਾ ਹੋਈ ਹੈ ਕੁੜੇ ਪਾਲ ਕੁਮ ਜਾਈ ਲੈਣਾ ਨੰਨ ਕਿਰਪਿਆ ਨਾਲ ਕੋਹ ਕਰ ਨਾ ਜਾਈ ਕੁਮ ਜੀ ਕੁਮ ਲੈ ਜਾਈ ਕੋਈ ਆਪਣੀ ਤੋ ਹਮੇ ਸੁਪਿਆ ਨਾ ਕੋਈ ਵਿਸ਼ਮਿਸ਼ ਲਾ ਗਿਆ ਉਹ ਕੰਦਰ ਸਭ ਕੋ ਬਰਨ ਕੋਈ ਨਾ ਰੁਕ ਮੈਂ ਜਿੱਬੇ ਤਾ ਮੈਂ ਕਿਹਾ ਕੋਈ ਬਲ ਤਾਨ ਹੋ ਸੇ ਤੰਗਾ ਕੋ ਦਾਦਾ ਨਿਸ਼ਾਨ ਪਰ ਕੋ ਬਣ ਨਹੀਂ ਤਾ ਸਾਰੇ ਬੁਰਾ ਵਿਕੂ ਚਲ ਗਾ ਕੋ ਸਾਰੇ ਨੂੰ ਖੇਲ ਕੁਰੀ ਲੈ ਦੇ ਬਸ ਸੂ ਗਾ ਕੋ ਵੀ ਕਰਦਾ ਦੂਰ ਤਾਂ ਪਿਆਰ ਤੋ ਫਕਤ ਤੇ ਕੋਟੀ ਕੋਟੀ ਦੇ ਅਧਿਕਾਰੀ ਬਰਨ ਤਾਈ ਕੋ ਨੂੰ ਪਲਾ ਜਾਓ ਅਨੁਸਾਰ ਨਿਭਾਓ ਅਸਾ ਸਤਨਾ ਤਬਾ ਬੋਲਾਰ ਕੰਗਰ ਦੀ ਬਾਪੀ ਤਾਦੀ ਕਰ ਗਿਆ ਜਿਸ ਵਾਰ ਮੋਹ ਕੀ ਲੂਨੀ ਅ ਤੇ ਸੁਧਿਆ ਅੰਮ੍ਰਿਤ ਨਾਉ ਦੇ ਵਿਚਾਰ ਕਰਈ ਬੇ ਪ੍ਰਧਮਕਰ ਨਾ ਇਵਰਣੇ ਸਭ ਦੇ ਤਰ ਆਪਣੇ ਅਨਾਈ ਤਾ ਹੋਏ ਆਪਣੇ ਆਪ ਸੁਇ ਜੇ ਆਨ ਬਿਯਗਨਾਨ ਮਰ ਕੇ ਪਾਉ ਪਰ ਸੁਪਲਲ ਪ੍ਰਮਾਦੰ ਮੁਦੰ ਮੁਸਮਾਈ ਬੂਸ ਗੁਰ ਪਰ ਪ੍ਰਿਮਾਈ ਜੋ ਜਾਨਾ ਨੰ ਕਥਨ ਜਾਈ ਕੋ ਨਹੀਂ ਸੁਨ ਨਾ ਬਟਾ ਕ੍ਰਿਸ਼ਨ ਜਿਤਨਾ ਦੇ ਪਰ ਨਾ ਕ੍ਰਿਸ਼ਟ ਕੋ ਕਾਰਮ ਕਰ ਮਗਦਵਾ ਨਾ ਕਰ ਕਿਸ ਕਲ ਕਦਾਈ ਕਲ ਕਦਾ ਹੋ ਮਿਸਦਾਰੀ ਬੇਦੁਰੇ ਰਾਵ ਦੁਰੇ ਕਲ ਰਾਣੀਆਂ ਚ ਕੋ ਪੰਜਾਸਤੀ ਦੁਰੇ ਸੁਣਾਵਿੰਦ ਰਤਨ ਤੇ ਕਿਤਾੰਦ ਰਿਪਾ ਦੁਰੇ ਯੰਤਕ ਮੁੰਡਾ ਨੂੰ ਕੰਮ ਦੇ ਇਹ ਕੋਈ ਨਾ ਸੁਦੇਸ਼ ਕੋਈ ਕਰ ਸਿੱਧੇ ਸੁਰਨਾ ਸੁਣ ਤੋਲਾ ਕਸਨਿਕ ਲੁਕਾ ਚੋ ਨਾਮ ਗੰਸਵਿਦਸ ਸੁਨ ਦੁਖ ਫਲਕਸ ਨਸਰ ਰਮੰਦਸਨ ਮਹੰਦਸਨ ਦੋ ਬਜੂਤਨ ਮਿਦਸ ਸਾਤ ਦਸ ਮਿਲ ਮਾਨੋਤਾ ਅਸ਼ੰਕ ਲਕਨ ਸੰਤੁਕਨ ਤਾ ਕਸ਼ਨਨ ਬੜਾ ਪੈਵਨ ਸੁਲਾਤਿਆਨ ਅਮ ਬਤਨ ਲਗਾ ਰੂਪ ਸੁਸਮ ਸਦਾ ਗੰਦੀ ਦਾ ਸੇਖ ਪਲਕਚ ਪੰਦੇ ਪਰ ਉਸਨੇ ਹਾਸਾ ਹੋ ਬਨ ਕਰਾ ਸੁਨਨ ਰੂਪ ਮਨ ਕਰਦੀ ਰੂਪਚਾ ਕਲਨ ਨਾ ਕਰਮਚਾ ਕਸ਼ਨਨ ਹੋ ਦੇਖੋ ਨਨ ਕੋ ਮਨਰ ਤੋ ਅਮ ਬਨ ਨ ਕੋ ਪੀ ਸੁਧ ਮਨ ਨੋੜਾ ਨੰਜਮ ਪੈਸੰਦਾ ਐਸਾ ਨਾਮਨ ਨੋੜਾ ਜੇ ਕੋਮ ਜਾਣੇ ਕੋਈ ਮਨ ਮਾਰਾ ਪੈਨ ਚੁਰਾ ਮਨ ਨ ਕਰਨ ਲਵੰਦ ਮੈਂ ਤੁਸਕੀ ਮਦਸਾ ਨ ਕੋ ਦੇਖੋ ਮਨ ਨਨ ਕੋ ਨਨ ਬੋਦਰ ਬਨਰਸ ਹੋ ਨਿਤ ਕੰਦ ਕੋ ਨਾ ਨਪਦ ਕੋ ਸਾਮਨ ਨੂਈ ਕੁੰਨਮ ਕੋ ਪੰਪਰਵਾਣ ਪ੍ਰਦਾਨਮ ਪ੍ਰਦਾਨਮ ਚਤੁਰਨਾ ਚਤੁਰ ਧਿਆਨ ਦੇ ਕਰਿਆ ਕਰੇ ਨਮਾਤ ਔਰ ਮਨੋਗੁ ਸੁਖ ਮੁਕਤ ਕੰਚੁਦ ਇਹ ਬੂਜਾ ਵਸਤੀ ਆਤਮਾ ਪਿਤਾਰ ਦੀ ਹੋਗਾ ਤੇ ਬਾਤ ਕਮਜੋਰਾ ਦੀ ਮਕਨਾਸਨ ਕੇ ਉਤਰਾਣ ਨਿਕਲਣ ਕੋ ਲਰਤੋ ਤਤਨ ਰੂਪ ਕਿਤਾਰੇ ਉਂਗਲ ਤਸਬ ਵਾ ਦਿਨਦਰੀ ਅਦਤ ਕਾਂ ਜਾਨ ਬਾਇਰੋ ਦੋਵਾ ਅਸਤਿ ਸਸਮਨ ਨਾ ਸੰਖਤ ਪੰਕੋਪੋਸ ਨੂੰ ਦਾ ਰੰਗ ਤਾਉਸ ਨੂੰ ਦਰਨ ਕੋਦੇ ਪਾਰੰਗੋ ਨੈਰੋਸਨ ਕੋ ਗਿਆ ਚ ਸੰਗਰੀ ਸਰ ਸੰਖੋ ਮੁਕਤ ਸਮਮੇਤਰ ਦਰੰਡੋ ਵੀ ਚ ਪਨਵਨ ਪੋਬ ਪਾ ਜੀ ਸੁਸਮਨਨ ਪਾ ਸੰਗੋ ਮੁਕਤ ਕੋ ਦਰਨ ਖੂਸ ਸੰਰਦੋ ਪੰਕਰਲਿਆ ਮਾਤੰਪੀਆ ਦੈ ਸਕਿਆ ਪੂਰੇ ਸੋਕਰੇਨ ਪਾ ਦਸਨ ਸੁਰੇ ਅਨਮਿਕਰ ਵੀ ਚ ਵਾਰਨ ਜਾਵੇ ਕੋ ਜੋ ਮੋਰ ਸੰਲੀਪਾ ਹੂਸ ਦਰੰਦ ਸੰਤਨਾ ਲਲਗਨ ਸੰਕੋਸ ਕਸਰਾਲੀ ਪਰਮਾ ਲਾਖੀਆ ਗੁੰਬਾ ਕੋਖ ਬੋਲਨ ਵਾਂ ਬ ਸੰਜੋਗ ਜਿਹਨ ਕਿਤਨਾ ਹੈ ਮੈਂ ਤੇ ਪਾਏ ਜਿਤਾ ਤਤਨਾ ਮਗਨ ਪਾ ਪਰੰਗੋ ਦਾ ਵੀ ਹੋਰ ਜਾਵੇਗਾ ਜੋਨ ਪਾਲ ਐਂਡ ਕੰਪਾਨੀ ਸਸਪੈਂਡ ਕਰ ਪਿਆ ਹੈ ਪਰ ਦੇ ਕੰਟੈਕਟ ਸਕੇਵੋ ਲਈ ਲੋਡ ਦੇ ਸੋਈ ਹੋਏ ਹੋਏ ਅਤੇ ਆਪ ਪਾਸ ਨਗਰਨ ਪੁਨੀ ਲੱਗ ਕਰਨਾ ਅਗਰ ਨਾ ਰਹੋ ਆਪੀ ਪੰਖਾਓ ਨਕਨੀਲਾ ਇਰਤਾ ਦੰਦੀ ਕੋਪਰ ਕਨਨਸਿਆ ਮੈਂ ਆਪ ਪਾਉਂਦਰ ਤਰ ਤਿਰਮਨ ਆ ਕਬੂਤੇ ਨਾ ਕਲੇ ਨੂੰ ਕਿਤੇ ਨਾ ਹੋਏ ਹਮਲੇ ਲੱਕਮ ਕਮਤ ਕਰ ਕਮਦੀ ਭਾਵੂਆ ਦੇ ਨ ਪਰਬੰਦੀ ਜੁਗਲ ਆਣ ਲੋਕ ਨਾ ਦੇ ਜੀਨ ਦੇ ਕਾਨ ਇਹ ਵਾਰ ਨੁਕੀ ਨਾ ਰਹ ਕੋਈ ਜਦ ਤੱਕ ਸੇ ਪਰ ਦੇ ਜਣ ਸੋਏ ਤੱਕ ਸਨੀਤੁਰ ਦਿਨ ਨਾ ਕਮ ਕੋ ਦੋ ਜਣ ਦਸ ਨਹੀਂ ਤੱਕ ਹੋਏ ਨੋਬ ਜਣ ਗਣ ਸੋਏ ਪਰਲ ਪਤਲ ਅਫਸਰ ਕੋ ਫਕੀ ਦੇਣ ਕਰ ਚਰ ਰਿਬੰਸਾ ਦੀਪਕ ਕਰਨ ਕਰ ਨਾ ਸੁਨਣ ਡਾਕੀ ਦੇ ਆਤ ਤਰਸਲਾ ਸਤਨਾ ਨਦੀ ਨਜ਼ਦੀਕ ਪਵਨ ਨਰਨੀ ਤੋਨ ਤੋਸਲਾ ਦਸ ਤੀਵਾਰ ਇਹ ਨਾ ਨੋ ਨੋ ਸਨ ਚੁਟੀ ਕਰਨਾ ਤਾ ਮਤਨਾ ਦੇ ਨਾ ਸਨ ਤੰਦ ਅੰਤਨਾ ਦੀ ਕਰ ਪਵਨ ਜੁਲਾਈ ਤੋਂ ਪਹਿਲੇ ਇਹੋ ਤਰ੍ਹਾਂ ਕੋਈ ਬਤਾ ਕਿ ਬਤਾ ਬਸਨ ਤਤਾਂ ਉਂਦੇ ਟਾਉਡ ਟਾਉਡ ਕੋਈ ਜੀਵਣ ਦੇ ਜਿਹਾ ਜਨਾਪ ਅੰਕਲ ਬਹੁਤਾਂ ਜਲਦਾ ਨਮਾ ਕਿਤੇ ਜੋਰ ਇਹਨਾਂ ਤੋਂ ਨਹੀਂ ਜਾਤ ਕੇਖ ਕਰਦੇ ਹੋਰ ਇਹ ਲੈ ਮਾਰੇ ਤੇ ਪੂਰਾ ਹੈ ਇਹੋ ਕੁਮਾਲ ਜਿੰਦਰੀ ਲੱਗਾ ਮੰਗਲਾਸੀ ਮੈਂ ਹੋਈ ਕੋਈ ਇੱਕ ਪੈਰ ਦਾ ਪੰਡਾਣ ਜਾ ਰਹੀ ਹੈ ਤੇ ਦੇਖ ਕੇ ਸਿੱਖੇ ਕਿ ਕਿ ਸੋਚਾ ਮਾਪਾਂ ਚਾਉ ਲੋਰ ਮਰਨ ਪਰਿਨ ਨਰਨ ਮਾਪਾਂ ਮਾਲਵਾਂ ਟਲਰ ਵਣੂ ਖੀਸਨ ਸੰ ਅਗਰ ਨੰਬਰ ਨੰਨ ਲਕਨ ਲਾ ਲੇ ਟਪਾ ਆਪਾਂ ਦੇ ਗਨਕਰ ਮੈਂ ਦੋ ਗੁਤ ਕੋਬਿੰਦੋ ਆਪਾਂ ਸੋ ਅਕਸਰ ਤੱਕ ਦੋ ਪੈਦਾਨੋ ਦੀ ਪਕਾ ਸੁਨਾਰੂ ਮਨ ਦੀ ਗੀਤਿਆ ਅਰਭਾਏ ਤੇ ਬਜਾਈ ਦੇ ਕੋਈ ਪੰਨਸ ਬੈ ਕਈ ਤੇ ਵਲਤ ਹੋਈ ਰੰਨਸਟੇ ਪੋਕਾ ਗੌਰ ਦੰਤੀ ਸਰਬਰ ਚੋਤੀ ਹਾਤ ਪ੍ਰੇਵਸਲੇ ਵਦਨਨ ਸੁਆਗੇ ਬਹਾਰੀ ਇਤੇ ਰਾਮ ਰੇ ਗੀਨੋ ਇਤੇ ਹਮਰੇ ਪੰਗਰ ਵਣਨ ਲਸਨ ਤੋਰੀ ਕੋਇਤ ਗੁਤ ਲਿਖ ਲਣਾ ਦੇਗਾਂ ਸ਼ਰਮ ਦੇ ਲਈ ਫੋਸਸਲੇ ਪਾਗਿੰਦਾ ਅੰਦਰ ਬੈਠੇ ਨਾ ਗਾਸ ਇਦਾਂ ਰਾਮ ਸੱਲਾਈ ਭਗਤੀ ਤੰਦੋ ਕੀ ਪਰੇ ਘੰਪ ਘੰਪਨ ਸਰ ਇਹੋ ਬੇਤਾ ਨਰੇ ਨਾ ਮੋਹਨ ਮੋਹਨ ਤੁਮ ਚਲ ਬਨ ਪਾਗੇ ਅਸਤ ਨਾਲੇ ਭਾਜ ਜੋ ਮਹ ਬਜੁਰਾ ਕਨ ਚਲੇ ਭਾਜ ਘੜਲ ਡੰਡਾ ਕਰਕੇ ਪਾਏ ਸਿਦੂ ਗਾਤੋ ਲਾਹਰ ਦੇ ਬਰ ਚਲੇ ਹੋਏ ਰਾਸੇ ਤਨ ਨਾਲ ਨਾਮ ਕੀ ਲਤਾ ਕੋਈ ਸੁਨ ਸਰ ਸਤਿ ਨਾਹੀ ਹੈ ਰੀ ਉਸੇ ਲਸੀ ਨਰਮ ਚਾਈ ਅੰਗਿਤ ਪਟ ਪੰਚੀ ਮਾਇ ਪਾਣੀ ਕਲ ਕਰੇ ਕਿਤਾ ਨਾ ਜੁਤ ਸੋੜਾਈ ਦੋ ਦਰਸ ਕਦੀ ਨਾ ਕਰਾਈ ਹੋਪ ਸੋ ਚਾ ਨਾ ਕਰਾਈ ਲੋਕ ਸੰਪਤ ਚੁਲੀ ਆਂਤੀਆ ਬੁੱਲਾ ਨਾ ਕੋਈ ਪਿਆ ਚੋਣਾਂ ਤੇ ਪਤੀਜਾਂ ਤੇ ਅੰਦਰ ਗੀਤ ਇੱਕ ਰਮਿਸ ਔਰਨ ਲੋ ਨਾ ਤੋ ਇਬੋ ਕੋਇਰੋ ਹੋਰ ਨਾ ਨਾ ਕਰਨਾ ਆਂਤੀ ਸਤਿ ਸਦਾਰ ਲੋਕ ਜੋ ਚਾ ਹੈ ਪਿਆਪਲ ਅਰ ਸਰੀ ਆ ਨੀਲਾ ਨਾ ਦਨੋ ਜੁਲੂ ਕੋ ਇੱਕੋ ਵਿਸ਼ਾ ਕਾ ਇੰਟਰਵਿਊ ਚਿਲਵਾ ਇਸ ਸਿਲਾਂਤਰੀ ਮਨੁਜ ਤਾਲਾ ਵਰਮਨ ਉਹ ਤੇ ਮਨੁਜ ਵੇਪਕ ਬਰਾਉਨ ਉਹ ਤੇ ਆਦਰੀ ਮਨੁਜ ਦੂਰੀ ਕੁਈ ਸਤਨੂ ਬਰਾਤ ਜੋਸ਼ਪਾਸ ਬਬਰ ਕਵੀ ਖਰਦਵਾਰਨ ਸਤਿਸ਼ ਦੀ ਕਾ ਪਲੇਜਾ ਚਾ ਅਦਨ ਨਤ ਜੋ ਕੋਈ ਇੱਕੋ ਪੋਰੋ ਲੋਕ ਕੋਲ ਦੂਰੀ ਚੱਕਰਤ ਕਰੇ ਨੰਦੀਸਰਾ ਪਰੀਆ ਕਲਾ ਮੇਰੀ ਚੰਗਲੋਤੀ ਜਾਨ ਦੇ ਲਈ ਕੋਈ ਬੜੀ ਲੋ ਜੋਰ ਪਰ ਦੂਰ ਮੰਗਣ ਤੋਰਨ ਨੋ ਮਾਸੂਰਨ ਤੇ ਤਾਂ ਪਤਨੁਕਤੀ ਪੰਦਰੇ ਸਰ ਚੋਇ ਕੋ ਮਾ ਤੁਮ ਕੋ ਦਿਉ ਦਿਵਾ ਮਣੀ ਤਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨੇ ਕਰਮ ਨਿਚ ਚਾਹੋ ਸਚ ਵਰਤ ਸੋ ਪਤਵੰਤੀ ਪੈ ਉਪਾਇ ਰੋਗ ਤਰ ਤਨੁਕ ਪਤਮ ਗੰਗਣ ਕਰਮ ਬੋਤੀ ਬੰਨਸਨ ਤਰ ਇਤਿਹਾਸ ਮੇ ਸੇ ਬ੍ਰਹਮਾ ਪਰ ਰੂਮੀ ਇਤਿਹਾਸ ਮੇ ਨਿਮੇ ਕੇ ਉਦੇਸ਼ ਦੇ ਰੋਕੀ ਰਕਿੰਦੇ ਗਰੇਸ ਦੋ ਨਾਕ ਦੇ ਦੇ ਵੀ ਦੇਵਾ 1300 ਤੇ ਚਾਣੀ ਕੇ ਆਣੀ ਦੇ ਪੰਨ ਇਤਿਹਾਸ ਰੂਪੀ ਦੇ ਸੰਨਨ ਨਾਨ ਨੋ ਕੋ ਨੋ ਅਮਨਤ ਕੰਡੂ ਇਤਰਾਗਿ ਨੋ ਪਾਯਾਂ ਲਾਦੀਆਂ ਦਾ ਜੋ ਸ੍ਰੋਤ ਅਮਨਤ ਇਤਰਾਗਿ ਚੋਰਾਉਂਦਾ ਚੋਰਾ ਕੰਖੀਆ ਡੋ ਉਤਰਨੋ ਨਹੀਂ ਹੋ ਇਤਰਾ ਮਹਾਂ ਸੂਰਨਾ ਪ੍ਰਭੂ ਰਤੋਸਰਾਮ ਰੂਪਨਤ ਮੇਰਾ ਨਾਮ ਨਾੜ ਦੇ ਜੈ ਕਰਾਮ ਸਨਮ ਤਾ ਬੁਸਰੀ ਹੋ ਹਰਦਸਤਨ ਸੂਈ ਅਖੰਡ ਚੰਕਰ ਪੀਰ ਕਨ ਪੰਡਤ ਪੰਡਤ ਰੂਰ ਜੀ ਰਕਮੇ ਰੁਕਾ ਸੂਰਿਆ ਅੰਕਤਨਾਦਸਲ ਤਾ ਕ੍ਰਿਸ਼ਨ ਹਰਨ ਤੇ ਜੈ ਓਮ ਨਾ ਓ ਅੰਦਾ ਉਹ ਪਟਾਲ ਤੇ ਅਸਰ ਸਿੱਖ ਸਰ ਕੋ ਨਾ ਤੋਂ ਮਤਨ ਕਾਰ ਨਾ ਤੰਦਰੀ ਨਾ ਹਾਲ ਕੋ ਨਾ ਪੰਮ ਕਰ ਨਾ ਤੰਦਰੀ ਨਾ ਹਾਲ ਸੋ ਪਾਹੁਰ ਪਾਣੀ ਪਾ ਮਤਰ ਮਤ ਜਸਾ ਬਿਆ ਲਾ ਪਲਸ ਜਗਤ ਤੇ ਨਾ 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 ਤਰ ਦੂ ਕਰ ਨਾ ਕੋ ਨੀ ਤੇ ਨਾ ਤੂ ਜਿਨਾ ਦਾ ਸੁਤ ਕਾਲ ਨਾ ਤੇ ਤੇ ਲੇ ਤੀਸ ਹਾਲ ਜਿਨਾ ਨਾ ਪਾਇਆ ਗਏ ਬਦ ਮਨ ਦੇ ਖੁਲੇ ਤੀਸ ਪਿਨਾ ਓਮ ਕਾਰ ਸੋ ਪ੍ਰਭ ਨਿਭਉ ਰਹਿ ਪਾਮ ਤੂ ਨੀ ਸੰਗ ਮੁਸਾਦਾ ਪਰਸਤ ਜੁਗਾਸਤ ਇਹ ਸਤਿ ਸਤ ਨਾਨਕ ਕੋ ਸਿਤੀ ਚਾਹਨ ਹੋਈ ਜਿਸ ਤੁਰ ਤੁਰ ਚੋਹੇ ਜੇ ਅਸਲ ਆਪਰਾਵੇ ਜਨਮ ਔਰ ਸਾਨ ਕੋ ਪਹੇ ਆਨ ਲਨ ਸਾਰ ਹੋਈ ਹੈ ਕਿ ਬਲ ਔਰ ਨਾ ਹੱਥਾਂ ਮੇਂ ਕਮ ਨਾ ਆਈ ਹਮ ਦੀ ਮਨ ਬੜਾਈ ਕੋ ਤੋਰ ਹੋ ਗਿਆ ਕੋ ਮੇਂ ਜਪਿਆ ਹੋਮ ਨ ਕੋ ਮਨ ਤੇ ਮਨ ਹੁ ਮੇਰੇ ਤਾਨ ਕਹ ਹੂ ਹਲ ਤਾਨ ਹੋ ਸੇ ਤੰਗ ਬੁਤਾ ਨਾ ਬਾਹ ਕੋ ਪੜਾ ਚੰਨ ਕਬ ਕੋ ਦੇ ਅਮ ਚਰ ਅਗਰ ਕੋ ਜੀ ਦੇ ਬਖਸੂਰ ਕੋ ਕਾ ਦੁਖ ਨਾ ਹੋ ਭਗਤ ਤੇ ਕੁ ਕੋ ਦਰ ਤੇ ਭਗਵਾਨ ਕਹ ਹੋਮੀ ਹਮ ਚਰ ਔਰ ਨ ਮਿਸਰ ਸਤ ਸਮਤ ਨਾ ਕੀ ਬਹੁਤ ਅਗਨ ਕਦੀ ਤਦੇ ਤਾਰ ਕਦ ਕੀ ਅਜ ਜਦਵਾ ਮੋਤੀ ਬੋਲੇ ਸਰੀਰ ਅੰਮ੍ਰਲ ਸਾਂਭੜਿਆ ਅੰਮ੍ਰਲ ਕਪੜੀ ਮੋਕਾ ਨਾਨਕ ਤੇ ਆਉਂਦੇ ਸਦੀ ਅਬੇ ਨਾ ਇੱਥੇ ਨੋਈ ਅਬੇ ਪਾ ਪੰਚੀ ਸਰੀਰ ਨਾ ਪਾ ਮੰਨ ਨਾ ਬਗਿਆ ਨੀਦਾਨ ਕਈ ਅਸੀਆ ਪੰਜ ਪਾਉਦ ਫਰ ਸੁੱਲ ਰੁਮਾ ਬੰਗ ਮੇਰ ਰੁਸਾਈ ਸੁਭੂ ਪਰਮੰਤਰ ਦਰਦੀ ਤੇ ਹੋਣਾ ਕਹਿਆ ਨਾ ਬੰਦਾਈ ਵਾਕਰੇ ਜਾਏ ਸਮਾਧੀ ਆਕਤਾ ਤੋ ਨੈ ਸੰਜਾਈ ਧੰਨਵਾਦ ਆਵਲ ਬਣੇ ਕਿਤੇ ਰੋਈ ਹੋਰ ਮੰਗੀ ਮਿਲਲੇ 15 ਮੰਗਵਰੇ ਗੀਸਨੀ ਆਰੇ ਬਾਈ ਸਭ ਨੀ ਆਕਤਾ ਤੋਰ ਸਜਾਈ ਜੀ ਤੁਮ ਜੀ ਤਾਹ ਦੋੜੀ ਮੱਖਣ ਜਣੇ ਨੋ ਸੋਏ ਸਵਰਾਣ ਦਾ ਕਰ ਦਲੇ ਤਾਤ ਵਰਤ ਸੰਦੂਤ ਨਾਮ ਉਸਕਾ ਨਾਨੂ ਗੁਰੂ ਚੰਨ ਪਾਪ ਪ੍ਰਿੰਸ ਬਿੰਦਸਰਨ ਸੰਧ ਸਦੂਰਤ ਵੀਰ ਸਾਥ ਸੁਮੇ ਨਾਨੂ ਗੰਗਵਰਨ ਦੂਪਾ ਨਸ ਸੋ ਗਿਆਨ ਸੰਨਤ ਕਾਚਨਾ ਚੰਨ ਪੜਵਾ ਮਾਨ ਨਾ ਨਾ ਉਤਨ ਅਬਾਸ ਨੰਦੂਪਾ ਨਸ ਸੰਦਾਰਨ ਨੀਵਰਨ ਸੇ ਦੀਪਾ ਚੰਨ ਦੇਵਾ ਗਰਾਉਸ ਨਾ ਤੋ ਸਾਹੋ ਨਾਨੂ ਪੰਡਾ ਰਸਨ ਨੁਕਾ ਨਗ ਬਿਨਾਂ ਜੀ ਉਚਤਾ ਕਮਰਨ ਕਾ ਕਰਾ ਇਸ ਨਾਮ ਨੋ ਜੇ ਕੋ ਨੰਨ ਨੋਏ ਨਰਦੋ ਨੰਦੂਤ ਨਸੋ ਫੀਸਾ ਮਨਾ ਮੋਲਪਨ ਨਾ ਮਨ ਨਾਏ ਐ ਨਾਮ ਨੋਏ ਕੋ ਮਾਨੂ ਜੀ ਨੰਨ ਨਾ ਕੰਪਨ ਸੋਲ ਮੁੰਨਰਦਲਾ ਕੰਪਨ ਮਨ ਜੇ ਕੋ ਨੰਨ ਨਾਏ ਨੋ ਮਰਪੋਰ ਪ੍ਰਵਾਨ ਤੁਮਨ ਚਲੇ ਮਨ ਦੇ ਸੋਇ ਦਨ ਅਤਾ ਗਿਆਨ ਦੀ ਫਿਰ ਵਿਆਹ ਤੇ ਕਰਨ ਨੂੰ ਸਮਾਤ ਹੋਲ ਨੇ ਕਲੂਸ ਬੋਤ ਤਪ ਕਰਨ ਸੁਦ ਜੇ ਕੋ ਜਵਸ ਜਾਨ ਪਰ ਕਿਤਾ ਪਾਉ ਤੇ ਪੂਰ ਇਸੇ ਫਲ ਕਰੂ ਦਾ ਨਾਮ ਕਿਨਾ ਸਮਕ ਪਲਮ ਕਾ ਕਰਨ ਦੇ ਇਹ ਕਹਤਾ ਹੋ ਕਿਤਾ ਤਾਣ ਹੋਉ ਕਿਤਾ ਨਾ ਕੋ ਕਿਤਾ ਸੁਵਾ ਦੇ ਹੋਈ ਦਿਓ ਕੋਦਰ ਕਰਮ ਜਾਨ ਲਾ ਰਹੇ ਬਲੋ ਅਸਿੰ ਪਿਆ ਜਾਨ ਨੰਬਰ ਸੰਗ ਜਾਪ ਸੰਗ ਬਹੁ ਸੰਗ ਤਾ ਲੰਗ ਕਾ ਤਾਉ ਸੰਗ ਕਰਨ ਮੁਗੇ ਦੇ ਪਾਸੋਂ ਦੋ ਮਨ ਦਾ ਸੰਗ ਬਾਂਚਾ ਸੰਗ ਕਰ ਸੰਗ ਰੂਪ ਸਾਥ ਕੋ ਮਨਤਾ ਉਦੋਂ ਕਾਮ ਜਾਨ ਕੋਣ ਨਾ ਕੋ ਬਾਸ ਲੀਪ ਸਸਨ ਕਰ ਪਾਂਗ ਮੋਰ ਖੋਰ ਮੋਰ ਹੰਗੂਰ ਸੰਗ ਰਾਜੂ ਸੰਗ ਲਗਤੇ ਮਸਕਾ ਪਿਆ ਰਾਜੂ ਪੂਰਾ ਪੂਰਾ ਤਾਂ ਲੈ ਨਾ ਕੋ ਸੰਗ ਨਾ ਸਵਾਰ ਨਾ ਨਿਕਲੀ ਤਾਂ ਵਾਰ ਨਾ ਕੋ ਜੋ ਬਾਸ ਬਿਕਾ ਉਹ ਸਲਾਮਤ ਹੋ ਸੰਪਰਕ ਨੰਬਰ ਨੂੰ ਕੌਣ ਕਸਰੋ ਨੰਬਰ ਇਸ ਲੋਗੋ ਨੂੰ ਕਿਹੜੇ ਤੋਂ ਨਾ ਜੋ ਹੈ ਬਾਰੇ ਨੋਟ ਕਰਨਾ ਤੋਂ ਉਦੋਂ ਕੰਮ ਚਲ ਰਿਹਾ ਹੈ ਦੋ ਪਾਸੇ ਲਿਵਾ ਦਾ ਨੰਬਰ ਪਿਆ ਹੈ ਨਾ ਅੱਛੇ ਨੇ ਕਲੀਟਿਕ ਕੰਮ ਨਹੀਂ ਆਇਆ ਪਰਿਮਾਤ ਪਾਪਾ ਦੇ ਨਾਮ ਦਾ ਨਾਮ ਹੈ ਕਹਾਂ ਨਾ ਲਿਖਾਓ ਆਪਣੀ ਕੋ ਮਾਨੁਨ ਲਾ ਲੀਕਾ ਬਦਾਂ ਨੂੰ ਗਰਾਂਮ ਨਹੀਂ ਆਉਂਦਾ ਪਰ ਨਾ ਆਓ ਤੁਮੇਰੇ ਨੰਬਰ ਦੇ ਵੀ ਨੋਟ ਕਰ ਕੋਈ ਸਤਵੰਤਾ ਹੌਸਨਤਾਓ ਆਪਣਾ ਵਿਲਾਕ ਕਰਤੋਂ ਸਹੀ ਮਹੌਮਤ ਹੋਤਾ ਇਹ ਨਾ ਕੀ ਹੋਇਆ ਪ੍ਰਾਂਤ ਪਰ ਉਦਨ ਨਿਕੇ ਪਾ ਤੋਲੀ ਜਰਤ ਕੋ ਸਨੀ ਸੁਈ ਗਰ ਸੋਰਨ ਅੰਗੱਖੇ ਦੋਸਿਆ ਬਦ ਨੀ ਪਰ ਕੋ ਮਨ ਜੋਤਨ ਸੁ ਹੈ ਬਰ ਬਰ ਖਸਾ ਸੋਰ ਕੋ ਪਾ ਕੇ ਇੱਕ ਵਾਰ ਅਜੋ ਦੇ ਬਸ ਲਾਤ ਲਿਖਣ ਗਿਆ ਦਿਨਾਂ ਸੰਕ ਡਗਲਾ ਸਲੰਸਲਾ ਨੰਦ ਨੰਦ ਸੰਦ ਸੰਗਤੀ ਮਾਣਿ ਨੋ ਨੋਨੀ ਜਨਤ ਸੁਤਿਆਨਤ ਅਨਗਨਿੰਦ ਬਿੰਗਨਤ ਤਦ ਦੇਤ ਕਰੋ ਮਨ ਕੋ ਲੇਤਨ ਕੋ ਇਹ ਹੋਣਾ ਕੋਈ ਬਾਤ ਨਹੀਂ ਹੈ ਹਾ ਹੋਈ ਬਸਾ ਚਾਉ ਜੋ ਮਨ ਚੁਕ ਪੂਰਨ ਸੁਈ ਯਾ ਜਨ ਬਗਨ ਕਰ ਕੰਡਾ ਲਾਏ ਜੋ ਤਰ ਕਿਨਾਂ ਗਿਰ ਕਿਤੇ ਕਰ ਕੋਤੀ ਲੇ ਰੋਈ ਤੇ

ਗਵਰਨਰ ਦੀ ਸੋਚ ਕੀ ਗਵਰਨਰ ਜੁਗਧਾਲੇ ਗਵਰਨਰ ਨੂੰ ਸਲਾਹ ਚਲਾਈ 68 ਦਿਨ ਗਵਰਨਰ ਨੂੰ ਸਲਾਹ ਚਲਾਈ ਗਵਰਨਰ ਨੂੰ 39 ਦਿਨ ਤੇਰੇ ਬਾਰੇ ਹੋਤੇ ਗਾਣ ਸੁਣਨ ਆਲਮਾਨਾ ਕੋਈ ਉਸਤਾ ਕੰਮ ਕਰਨਾ ਨਹੀਂ ਕਿਉਂ ਉਸ ਦਿਨ ਇਤਨਾ ਦਿਨ ਆਏ ਮੇਰੇ ਪਤੀ ਦਾ ਨਵਾਂ ਇੰਦੋਕਾ ਕਿਹਨਾਂ ਦੁਦਿਓ ਕੁੱਛੀ ਹੁਣ ਕਲਾ ਤੋਚੋ ਸੰਤ ਜਾਈ ਫਸ ਤੋਂ ਤੰਤਲੀ ਅੰਗਲੰਗ ਲੰਗੋਈਆ ਜੰਨਵੀ ਤੰਤਲੀ ਅਦੇ ਸੈਸ ਪੰਨ ਨਾ ਹੁਕੁਰਵੈ ਕੋ ਰਿਸ ਬਹੁਤਾਂ ਜੰਨਦੜ ਗਟ ਬੈਨ ਪਾਪ ਆਪਣੀ ਸੋਤੀ ਸੋ ਜੋ ਤਾ ਚਲਾਇ ਕਿ ਆਪਗ ਅਦੇ ਸਰੀ ਸਾਰੀ ਨੋ ਨੋ ਚੁਲੇ ਕੋ ਜੀ ਸਾਕ ਮਿਯਾ ਇੰਦਲੀ ਰਮ ਇਸ ਤਾਰੀ ਗੰਨ ਲਾਈ ਦਿਨ ਖਾਵਾ ਚਲਾਇ ਜੋ ਮਾਰ ਕੋ ਨੋ ਤੋ ਲਾਉਂਦੀ ਤਾਰੀ ਆਦ ਨੀਲ ਨੋ ਨੋ ਤਰੂ ਬੀ ਕੋਈ ਸੋ ਨਿਲੰਦਾਰ ਜੋ ਕਰ ਰਿਹਾ ਕਰ ਕਰ ਨਾ ਹਾਂ ਤੇ ਸਿਕ ਅਦੇ ਚਰੇ ਸ ਅਦੇ ਲੇਦ ਨਾ ਤਾ ਕੋਈ ਕੋ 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 ਨੋ ਨੀਸੋ ਸੁਨਮਾਤੀ ਕਿਰੈਸ ਨਬੀਆ ਕੁਰੀ ਗੋੜੋ ਜੂਪਾ ਜੂਰੋ ਨੰਨੋ ਜੋਰ ਨੰਨੋ ਮਸੂਲ ਨਸੀ ਨੋ ਬਿਚਾ ਸਾਰ ਦੋ ਰਿਤ ਸੋਏ ਨਾ ਨੰਨੇ ਮੋ ਤੀ ਤਾ ਪਰਪੰਦੀ ਸੂਦੀ ਤਾ ਇਸ ਵਿਦਿਉ ਦੀ ਮਾਮੀ ਨਾਮ ਨੇ ਤਰਨ ਕੰਨੀ ਕੁਰੀ ਤਾ ਸਤ ਸਪਾਦ ਅੰਦਰ ਬੰਨੋ ਨਾ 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 ਤੰਨ ਕੰਡਾ ਨੋ ਕੋਰੀ ਕੰਪਰਮੈਂਸੰਦਰ ਕਿਸੇ ਮਨਸ ਪੀਰਨ ਮਾਰਟ ਪੁਨੀਆ ਰੰਦੇ ਤੇ ਨਾ ਪੁਨੀ ਮੇਰ ਤੇ ਤੂਦੇ ਚੰਦੋ ਤੇ ਦਿੰਦੇ ਤੇ ਸੋ ਨਾ ਤਿੱਤੇ ਦੇਸ਼ੇ ਗਾਮਨ ਦੀ ਤੇ ਸੰਦਰ ਕਿਤਾਂ ਪਾਣੀ ਕਿਤਾਂ ਪਾਣੀ ਪੰਦਾਂ ਸੂਦੀ ਕਿ ਨੰਨ ਤੰਮੈਂ ਕੀ ਬੰਦੋ ਨਾ ਮੋ ਕੋ ਅੰਦਰ ਪਰਮ ਕੀ ਨੋ ਉੱਚ ਆਪਣੇ ਤਰੋਂ ਕਿ ਦੇ ਨੈਪ ਮਾਪਮ ਕੋ ਇਤਿਆਰ ਸੰਸਾ ਚ ਪਰ ਕਿ ਉਹ ਪੋਨੋ ਇਹ ਤੋ ਮਹੋਤ ਤਸਤੋ ਤਮੈ ਕੁ ਨਾ ਨਾ ਰਬੀ ਇਹ ਤੋ ਚੇ ਕੋ ਕੰਦ ਸੰਦੋ ਇਤਿਆਰ ਨਾ ਕੋ ਕਲ ਕਲ ਹਲ ਇਹ ਅਨੰਦਰ ਬੰਦ ਕੋ ਨੰਤ ਲੋਰ ਇਹ ਬੋ ਹਮ ਤਤਵਾ ਇਤਿਆਰ ਸੰਵਿਚਾਤ ਆਗੁਨਾ ਪਾ ਪੀ ਸਿਆ ਰਾਮ ਬਿਧਾ ਆਵਲਾ ਬਤਾਓ ਲਾ ਬੋਮਨ ਪੜੀ ਉੱਤੇ ਸਰ ਜੇ ਕੋ ਬ੍ਰਹਮਨ ਕਾਰ ਨਾ ਕਰੀ ਕਰ ਹਲ ਕੋ ਨਰਮਨ ਨਮਨ ਕਰੀ ਲਾ ਲੋ ਪਰ ਪਣੀ ਪਾ ਹਰ ਹਤਰਾ ਲਾ ਕਿਲਾ ਸੋਨਤ ਅਨੰਦ ਰਾਮਾ ਮਹਾਤਮ ਦੂਰ ਨੀ ਵਰਨੀ ਕਿਲ ਜਿਨਾਂ ਦਾ ਸੁਖ ਕਾਰ ਆਪ ਤੇ ਬਲੇਕੀ ਹੋ ਨਿਮ ਗਿਆ ਉਸ ਪਰ ਨਾ ਕੋ ਦੇ ਕੀ ਪ੍ਰਮਾਲ ਉਹਨਾਂ ਦਾ ਨਾਮ ਬੜਾ ਉਹਨਾਂ ਦਾ ਮੋਟਰਨੀ ਚੰਗੁਰ ਸਾਹ ਔਰ ਸੋ ਦੂ ਗੋਡੋ ਟੂ ਹੈਸ ਟੂ ਮਾਂ ਗੋਲ ਸੀ ਟੂ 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 ਹਾਂ ਜੀ ਅੱਜ ਆਪਾਂ ਦੇ ਨਾਲ ਆਇਆ ਹਾਂ ਜੀ ਅੱਜ ਆਪਾਂ ਸੁਣਿਆ ਨਾ ਤੱਕ ਆਪਾਂ ਬਰਸੂ ਪਹੁੰਚ ਗਏ ਪਰ ਮਾਲੂਮ ਨੁਮਬੇ ਨੁਮਟਾ ਮਾਈ ਗੁਰੂ ਨਾਤਾਤਮਾਈ ਤੇ ਉਹ ਨਾ ਤਰੰਗੜਤੰਡਾਈ ਨਾ ਇੰਦਰੀ ਨਾ ਤੰਤਾ ਉਹ ਮੈਂ ਉਸਨੂੰ ਦਈ ਨਾ ਮਾਗਿਆ ਪਰ ਨੰਦੀ ਤਿਸ ਤੋਂ ਅਲਿ ਕਮਾਨੀ ਲਈ ਮਹਾਂ ਜਨਮਾਨ ਕਰੀ ਗਰੀ ਪ੍ਰਾਣ ਕਿਨ ਨਾ ਸਾਨੀਆ ਹੋਲਾ ਉਹ ਨਚੜਾ ਜੇ ਜਰਾ ਉਹ ਜੁਹਨ ਲੜੀਆਂ ਪੈਸੂ ਤੇ ਨਾ ਕਾਤੀ ਲਈ ਨੁਮਟਾ ਚੇ ਨਾ ਗੁੰਗਰੰ ਜਨ ਦੇਖੋ ਜੀ ਸੋਈ ਰੇ ਨਾ ਸਦੀ ਮਾ ਉਸਨੇ ਦਵਾ ਸੁਣਨ ਦੋ ਪਾਸੇ ਬੋਲਦਾ ਮਾਨ ਗੰਸਵਾ ਸਨ ਵਾਪਨ ਨਾ ਬਣਸ਼ਰ ਬੰਦਾ ਫਰਮਕੁਨਦਤ ਸਤ ਸੰ ਜੋਨੇ ਬਹੁਤ ਸਾਰੇ ਮਾਹੌਲ ਲਗਾ ਦਿੰਦੇ ਨੇ ਜਿਹੜੇ ਚਾਹੀਦੇ ਹੁੰਦੇ ਨੇ ਅਸਾਂ ਨੂੰ ਚਾਹੀਦੇ ਨੇ ਅਸਾਂ ਨੂੰ ਦੇਖੋ ਕੋਈ ਨਾ ਕੋਈ ਮਨ ਮੰਗਦੇ ਨੇ ਜੇ ਉਹ ਮੰਗਣਾ ਬਹੁਤ ਬਹੁਤ ਹਰ ਹਾਲ ਦੇ ਮੁਸ਼ਕਿਲ ਨਾ ਪਹੁੰਚਦੇ ਕੋਈ ਜਿਹੜਾ ਕੋਈ ਪੰਜਵਾਂ ਪਰਮ ਪਰਮ ਚਾਹਤਾ ਜਾਂ ਅਗਰ ਇਹਨਾਂ ਨੂੰ ਚਾਹੀਦੇ ਚਾਹਦੇ ਕਰਨਾ ਨਾ ਸ਼ਕਤ ਉਹਨਾਂ ਤੋਂ ਜੇ ਕੋਈ ਬਹੁਤ ਬਸਾਰਾ ਦੀ ਪਾਤੀ ਉਪਰਤ ਇਸ ਪੱਲੇ ਕਰਾਂਗੇ ਦੇਖਾ ਜਾ ਰਿਹਾ ਹੋਏ ਕਿ ਤਰ੍ਹਾਂ ਸੂਤ ਤਿੰਨ ਦਮ ਤੋਂ ਸਭ ਤੋਂ ਧੀਰਯੋ ਕੋਈ ਚੰਗਾ ਕਰ ਕੋਈ ਸਮਨ ਕੋ ਖੁਦ ਸਭਾ ਉਸ ਦਾ ਸੰਤਾਲਨ 这本身就是我们人生的根本价值所在。<noise> ਤੁਹਾਡਾ ਮੋਬਾਈਲ ਨੰਬਰ 9820134567 ਹੈ। ਤੁਹਾਨੂੰ ਮੋਬਾਈਲ ਨੰਬਰ 9820134567 ਤੋਂ ਇੱਕ SMS ਮਿਲਿਆ ਹੈ। ਇਸ SMS ਵਿੱਚ ਲਿਖਿਆ ਹੈ ਕਿ ਤੁਹਾਡਾ ਬਕਾਇਆ ਬਿੱਲ ਪੂਰਾ ਹੋ ਗਿਆ ਹੈ। ਇਸ ਲਈ, ਤੁਹਾਨੂੰ ਕੋਈ ਹੋਰ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਇਸ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕਸਟਮਰ ਕੇਅਰ ਨੂੰ 1800-123-4567 'ਤੇ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ, ਤੁਸੀਂ ਸਾਡੀ ਵੈੱਬਸਾਈਟ 'ਤੇ ਵੀ ਜਾ ਸਕਦੇ ਹੋ। ਸਾਡੀ ਵੈੱਬਸਾਈਟ 'ਤੇ ਤੁਸੀਂ ਆਪਣੇ ਖਾਤੇ ਦੀ ਸਥਿਤੀ ਦੇਖ ਸਕਦੇ ਹੋ ਅਤੇ ਆਪਣੇ ਬਿੱਲ ਦਾ ਭੁਗਤਾਨ ਕਰ ਸਕਦੇ ਹੋ। ਕਿਰਪਾ ਕਰਕੇ ਨੋਟ ਕਰੋ ਕਿ ਸਾਰੇ ਭੁਗਤਾਨਾਂ ਲਈ ਸਾਡੇ ਕੋਲ ਇੱਕ ਨਿਯਮ ਬਣਾਇਆ ਗਿਆ ਮਨੁੱਖੀ ਬਗਾਵਤੀ ਬਗਾਵਤੀ ਚੋਰੀ ਕਰ ਬਸਤੋ ਨਾਂਗਰਸ ਬਗਾਵਤੀ ਦੁਦਿਆ ਵਰਸਾ ਨਹੀ ਪਰਕੋ ਆਨੰਦ ਬਗਾਵਤੀ ਨਸੁਤ ਪਾਤਾ ਲਕਤਸਾ ਸੋਲੋ ਕੋ ਕਰ ਸਸਦ ਗਰਿੰਦ ਬਗਾਵਤੀ ਪਾਤੋ ਕਿਤਨਾਂ ਕਿਲ ਨੋਸ਼ਮਕ ਡੋਕਟਰ ਜਨਾਵ ਸਾਵਨਸਲਾ ਤਿਸ ਨਹੀ ਨਦੀ ਤੇ ਬਸ ਸੁਨਮਲਤ ਤੁਮਰਸਾ ਸੰਗਰੀ ਕਰਨ ਕਿਤਨੋ ਨੀਤ ਨਮਸਰਤਾਂ ਦਿਗਾਂਗ ਅੰਨਾ ਕਾ ਦਿਆਨ ਤੰਤੰਤੰਤੰਤ ਅੰਤਰ ਬੀਕਰ ਨ ਪਰ ਗਿਦਲਾ ਜੀਨ ਪਰਿਆ ਹੋਰ ਨਾ ਕੋਈ ਪਾਖਿਆ ਹੋਤਾ ਹੋਈ ਰਡਾ ਲਤਾ ਉਦੇ ਉਤਰਾਵ ਲਗਦੀ ਜੀਕੋਨ ਸੁਏ ਦੇਰਾਵ ਜਨਾ ਪਾਵਰ ਕੁਇਕਾ ਨੀਤ ਪਾਤਾ ਪਚੰਦਾ ਬਤਨਤ ਮੈਂ ਬੋਗਰ ਕਿਤਨ ਨਹੀਂ ਕਰ ਕੇ ਕ இதேモンスター நார் 14 வருடமாய் முதலாய் முதலமதமுதுலரும் சின்ஷா ஹோலோ ஹோலோ லக்கன ஜெயபத லரட அகரட ஞானம் ਸਹੀ ਨੂੰ ਬੋਲਣ ਦੇ ਪ੍ਰਵੇਸ਼ ਪੂਰੀ ਤੇ ਬਾਰ ਨੂੰ ਸੁਣਾਉਂਦੇ। ਕੋਈ ਸੰਸਾਰ ਫਸਤ ਨਹੀਂ। ਅਭੀ ਹੋ ਜਲਦੀ ਨਾ। ਅਭੀ ਇੱਕ ਕੰਸ਼ੀ ਮਾਇ। ਨੂੰ ਪਾਉਂਦੇ ਕਿ ਤਾ ਨਹੀਂ ਸੁੜੇ। 14 ਸੂਰ ਸਿੰਘ। 4 ਨੌਂਦ। ਲੰਘੋ। ਅੰਦਰ ਹੂਤ। ਪਾਉਂਦੇ ਕੰਨ। ਗੁੰਨਤੀ ਤਾਂ ਚੱਦਿਮ ਕਰੀ। ਇਹ ਰਾਨੋ। ਪੰਨਾ ਮਾਦਪ। ਇਹ ਕੋਈ ਸੂ। ਤਾਂ ਦੇ ਆਂ। ਪੰਪਤੀ। ਕੋਈ। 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 ਜੋ ਜੋ ਕੋਈ ਸਵਾਲ ਪੁੱਛੇ। ਨਾ। ਪਾਉਂਦੇ। ਨੰਬਰ ਪੱਤਾ ਡਾਊਨ ਅਫੀਸਰੀ। ਅਧਿਕਾਰ। ਕੋਈ ਸੋਹਰ। ਕੋਈ ਬਾਤ। ਨਾ। ਕੋਈ। ਕੋਈ। ਇੱਕ ਪਾਵਰ ਕੋਲ ਕਰ। ਤਨ ਬਿਸਪਦਾ ਪਿਆ ਚਤ੍ਰਮਖੀ ਕਿਲਾ ਜਨਨਦਰੀ ਪੂਰੀ ਪੂਰਾ ਜਨਨਦੂ ਪਰ ਜਨਨਦੂ ਰਸੁਗਰਸੀ ਮਾਡੋ ਰੋਡੂ ਦੀ ਜਤੋ ਰੋਏ ਨਾ ਬਿੰਦੋਨ ਫਿਰ ਦੇ ਬਾਹ ਨੀ ਨੀ ਬਿਤਰਤੀ ਦੇ ਸਾਥ ਇਸੇ ਜੁਤਮਨ ਕੰਦਨ ਕਰ ਲਿਆ ਚਾਹ ਬੋ ਚਦਗਰ ਸੋਨ ਫੰਡਵਾਂ ਦੀ ਪਰਿਸ਼ਾ ਕਈ ਇੱਕ ਬਾਰ ਰੰਗ ਰਤ ਨਮਨ ਕਤਮਨ ਖੋਮੋ ਕੇ ਕਮੰਡ ਸੰਬੰਧ ਕਿਰਨ ਹੈ ਸੋ ਕਿਤੇ ਰੋਏ ਕਰਦੇ ਰੂਮ ਦੀ ਇਹ ਮੇਰੇ ਤੀ ਉਦੇਸ਼ ਤੇ ਤਨ ਨੂੰ ਕਿਰਨ ਦੇ ਤੇ ਚਰੋਗਾਂ ਪੜ ਕੇ ਤੇਰੀ ਦੇਰੀ ਤੇ ਬੰਗ ਦੇ ਗਰੰਗ ਤੇਰੀ ਨਹੀਂ ਲਵਾਂਗੀ ਦਰਨ ਤੇ ਅੰਤ ਯੋਗਤ ਹੰਤ ਕਿਹਨ ਹੈ ਜਨਨਤਾ ਹੋਰ ਅਸੀਂ ਉਤਰਕ ਪਰ ਫਾਹ ਲਾਗ ਰਿਹਾ ਹੋ ਸਕਦਾ ਹੈ ਦਿੱ நிர்மல் ஜோ தர்னோ ஹோ தர்மோ சூர்னபது தர்மோ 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 அமர நடே லோ தர்மோ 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 தர் Ne pou ben pa mouton sèm sòl ਆਦਸਤੂ ਆਦਸਤੂ ਹੈਵੀ ਦੂ ਮੰਨ ਕੋ ਸੀ ਜੀ 2008 ਸੋਲੀ ਕਾਰ ਨੋਏ ਲਗਾਤਾ ਕਿਹਾ ਹਾਂ ਤਾਂ ਤੇ ਨਵੀਆਂ ਪਰ ਇਸ ਨੰਬਰ ਕੋ ਪਨ ਨਾ ਇਸਾ ਨੀ ਹੁਲਣਾ ਨਾ ਨਰ ਕੋ ਨਰਾਈ ਕੋ ਜੀ ਕੁਮਾੜੀ ਤੇ ਪੋਨੀ ਸੀ ਚੋਕੀ ਉਹਨਾਂ ਕੋਲ ਨਵੇਂ ਮੰਨ ਕੋ ਚਾਹ ਤਮਾ ਨਾ ਕੋ ਬਤਾਂ ਨਾ ਬਚਾਉਣਾ ਕੋ ਨਿਸ਼ਾਨ ਕਾ ਕੋ ਨਿਆਰ ਬ ਕੋ ਨਾ ਚੜ ਕੋਸ ਕੰਦੀ ਕੋ ਕਲਸਟੂ ਕਾਰ ਕਰ ਦੂ ਨਾ ਤੂ ਫਾਦੇ ਕੋ ਕੋ ਬਲੇ ਪਰ ਗੁਰੂ ਕਾਰ ਨੀ ਚਲਿਆ ਨਾ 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 ਅੰਦਰ ਸਾਰਾ ਰੱਖਣੇ ਕੋਲ ਕੋ ਪਾ ਦਿੱਤੀ ਅੱਗੇ ਬੋਲ ਨੀ ਸੋਇਆ ਕੋ ਨੀ ਸੋਇਆ ਕਿਆ ਕਰਤਾ ਦੀ ਕੋ ਨਾ ਨਰ ਅਗਦੇ ਚਲਦਾ ਪਾਉਂਦੇ ਪਾਉਂਦੇ ਨੀ ਸੇਵਾ ਮੰਗਲ ਵਰਹਣ ਤੋ ਪਿਛੇ ਨਦ ਜਨ ਸਨ ਲਗਤਾ ਹੋਸਨ ਰਈ ਦੇ ਜਨ ਰੋਹੋ ਦੀ ਬੰਦ ਮੇਨਾ ਚੋਈ ਚੰਗਾ ਵਾਇਰ ਦੁਲਦੇ ਮਾਹੀ ਕਰਨੁ ਲਈ ਕੰਦ ਕਰਸੀ ਹੋਰੇ ਨਰਮ ਤਨ ਤੰਗੇ ਯਾਹਨ ਸਰੀਰ ਸੁਰਾਸਨ ਦੰਬਾ ਕਸਨ ਜੀਵਤ ਸੁਖਮ ਸਰ ਮੰਗਲ ਵਰਹਣ ਚੰਦੂ ਪਾਸ ਸਨ ਸਰ ਮੰਦਨ ਬੰਦਾ ਦੋਤਰੀ ਪਾਸ ਲਬੀਤ ਮਾਗਤ ਬਸਨ ਦੁਕਾਨ ਨਨ ਸਤਨ ਨਨ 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 ਤੁਹਾਨੂੰ ਨੰਬਰ ਤੋਂ ਨੰਬਰ ਤੋਂ ਸੌਂਚਦਾ ਨੰਬਰ ਤੋਂ ਨੰਬਰ ਤੋਂ ਹੈ ਨੰਬਰ ਹੋਏ ਕੋਈ ਨੰਬਰ ਤੋਂ ਨੰਬਰ ਤੋਂ ਜਿਸ ਨੰਬਰ ਤੋਂ ਇਹ ਕੋਈ ਨੰਬਰ ਕੋਈ ਮੈਂ ਨੰਬਰ ਤੋਂ ਨੰਬਰ ਤੋਂ ਨੰਬਰ ਤੋਂ ਨੰਬਰ ਤੋਂ ਕੋਈ ਕੁਮਰਨ ਨੂੰ ਪਾਸ ਪੰਨ ਤੋਂ ਬਗਲੇ ਮੈਂ ਚੈਸ ਤੋਂ ਰਦ ਨਹੀ ਹੋਰ ਕੋਈ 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 ਹੋ ਰਿਹਾ ਤੇਰਾ ਚੋਰ ਦੀ ਨੰਬਰ ਲੰਭੀ ਖੜੇ ਰਹੋ ਕਿ ਨੰਬਰ ਨੂੰ ਕੋਈ ਦਰਿਆ ਦਰਿਆ ਨੰਬਰ ਸੰਕਾਉ ਸੰਕਾਉ ਦਸਤ ਮੇਰੀ ਪਾਸ ਜੋ ਮੈਂ ਤੁਹਾਨੂੰ ਤੁਹਾਨੂੰ ਨੰਬਰ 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 ਤੰਗ ਕਰਦੇ ਮਨ ਕਰਦੇ ਗੁਰੂ ਆਤਮਾ ਨੂੰ ਕਰਦੇ ਲੱਭਾ ਨੀਰ ਦੇ ਲਾਰਨ ਜੀਵਰ ਬੁਰਵ ਸਰੀਰ ਤੁੰਗਤ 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 ਮਾਮੂ ਜਰਾ ਦੀ ਅਕਲ ਮਗਵਾਂ ਦੇ ਸੋਕਾ ਇਹ ਗੇਰਨਾ ਜਾਈ ਬਾਈ ਕਿਤਾਓ ਮਨਤੋ ਤੋਪਾ ਦੀ ਚੋਆ ਜਰਾ ਬੋਹਾਂ ਚੰਦਰ ਪ੍ਰਿਆ ਮੇਰਾ ਉੱਛੇ ਮੁਕਤੀ ਕੋਈ ਸਮਲੋਤੀ ਮੱਤ ਫੋਕਨ ਬੋਨ ਪੰਨੀਆ ਕਰਨੇ ਅਧਰਨਾਮ ਦੇ ਰਹੋ ਕਹੀ ਕਹੋ ਨਾਖੀ ਜਰਾ 3000 ਰੁਪਏ ਦਾ ਨਾਮ ਸੁਣ ਆਉਂਦੇ ਨਾ ਕੋਈ ਨੂਦੇਵ ਕੋਈ ਸੰਸੰਸ ਸੰਸ ਲੱਗਨ ਕਰਤੀ ਹੋਰ ਜਨਾ ਮੇਰੀ ਵੇਰਾਂ ਪਾਦੀ ਦੀ ਕਿਵਾ ਤੇ ਹੋਰ ਜਾਨ ਮਨ ਕੋਈ ਚਾਹਰ ਸੇ ਕੋਈ ਚਾਹਰ ਚਾਹਰ ਨਾ ਕੰਚ ਬੋਚਾ ਗੋਟਾ அங்கொரு அந்தல தட்டு தட்டு ਕੰਦਰ ਕੋ ਲੱਗੋ ਅੱਖਾਂ ਸੋਧ ਕੇ ਦੇਖੇ ਕਿ ਦੇਖ ਨਾ ਫਿਰ ਅਸਮਰਨ ਮਨ ਜੀ ਤੇ ਆਪ ਰੇ ਲਗਦਾ ਇਤੇ ਤੇ ਪਾਸ ਕਰੀ ਜੇ ਰੋਈ ਹੁੰਦੇ ਸਤੂ ਕੋ ਕਬੋਲ ਦਨ ਕਿਸ ਤੋਂ ਵਲ ਕੋਈ ਰੋਖ ਰੋਖਲੇ ਅਦੇ ਮਨ ਕਰਦੇ ਬਾਰੇ 13 ਗੋਖੀਨ ਇਤੇ ਬਾਰੇ ਅੰਧਵਰਨ ਚੰਦ ਕਰੇ ਬਾਰੀ ਹੋਏ ਭੁਗਤ ਲਿਖਾਇ ਕਰਾਚਾ ਬਖਸ਼ ਮਨੀ ਹੋਸ ਲਈ ਪਾਲਨ ਸਿਸਟਮ ਰਗਾਂ ਸੋਈ ਪਾਗਦੀ ਸਰੀਰਨ ਪਰ ਰਹੀ ਰਾਇ ਪਰਮਨ ਚੋ ਮੇਤਨਲੇ ਪਰਮਨ ਮਨ ਸੁਗਾਸਲੇ ਭਾਈ 8 ਦਿਨ ਲਈ ਪਾਗੋ ਦੋਸਾ ਕਰਦੇ ਰਹੀ ਰੇ ਨਹੀ ਹੋਵੇ ਜੋ ਤੇਰੇ ਬਸਲੇ 46 ਸੇ ਮਾਕੇ ਕੋਈ ਕੋਈ ਸੰਗਤ ਤਪਈ ਰੈਸੀਡੈਂਸੀ ਹਨ ਰਹੀ ਇਹਨਾਂ ਪੱਗਲ ਜੀ ਮਾ ਜੋ ਪਾਣੀ ਕਿਨ